ਸਾਡੇ ਫਾਜ਼ਿਲਕਾ ਪੁਲਿਸ ਵੱਲੋਂ ਜਿਹੜਾ ਐਵਰੀ ਡੇ ਕਿਤੇ ਨਾ ਕਿਤੇ ਜਿਹੜਾ ਕੋਈ ਐਂਟੀ ਸੋਸ਼ਲ ਐਲੀਮੈਂਟਸ ਦੇ ਖਿਲਾਫ ਜਿਹੜਾ ਉਹ ਕਾਰਵਾਈ ਸਾਡੀ ਉਹ ਹੁੰਦੀ ਰਹਿੰਦੀ ਹੈ। ਤੁਸੀਂ ਵੇਖ ਹੀ ਲਿਆ ਵੀ ਇਸੇ ਐਂਟੀ ਸੋਸ਼ਲ ਜਿਹੜੇ ਐਲੀਮੈਂਟਸ ਹੈ, ਇਹਨਾਂ ਦੇ ਖਿਲਾਫ ਜਿਹੜੀ ਅਸੀਂ ਮੁਹਿੰਮ ਵਿੱਢੀ ਹੈ, ਇਹਦੇ ਵਿੱਚ ਹੀ ਜਿਸ ਤਰ੍ਹਾਂ ਫਾਜ਼ਿਲਕਾ ਪੁਲਿਸ ਵੱਲੋਂ SHO Abohar, DSP Abohar, DSP D, inspector CIA, ਇਹਨਾਂ ਦੀ ਟੀਮ ਨੇ ਇੱਕ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ। ਇਹਦੇ ਵਿੱਚ ਇੱਕ ਸੋਨੂ ਸੋਨੀ ਹੈ, ਪੁੱਤਰ ਬਲਦੇਵ ਸਿੰਘ ਸੋਨੀ, ਜਿਹੜਾ ਦੁਰਗਾ ਕਲੋਨੀ ਅਬੋਹਰ ਦਾ ਰਹਿਣ ਵਾਲਾ, ਇਹ ਕਰੀਬ 52 ਕੁ ਸਾਲ ਇਹਦੀ ਉਮਰ ਹੈ। ਇਹਦੇ ਵੱਲੋਂ 4-5 ਦਿਨ ਤੋਂ ਐਕਸਟੋਰਸ਼ਨ ਕਾਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਸੀਗੀਆਂ। ਦੋ ਇਹਨੇ ਐਕਸਟੋਰਸ਼ਨ ਕਾਲਾਂ ਅਬੋਹਰ ਕੀਤੀਆਂ ਸੀਗੀਆਂ, ਇੱਕ 25 ਲੱਖ ਦੀ, ਇੱਕ 35 ਲੱਖ ਦੀ। ਇੱਕ ਇਹਨੇ ਜਗਦੰਬਾ ਫਾਸਟ ਫੂਡ ਸੀਗਾ ਆਪਣੇ ਇੱਥੇ ਫਾਜ਼ਿਲਕਾ, ਉਹਨਾਂ ਨੂੰ ਕਾਲ ਕੀਤੀ ਸੀ 25 ਲੱਖ ਦੀ। ਸੋ ਇਹ ਲਗਾਤਾਰ ਉਹਨਾਂ ਨੂੰ ਐਬਿਊਸਿਵ ਲੈਂਗੁਏਜ, ਥ੍ਰੈਟਨਿੰਗ ਵਗੈਰਾ ਕਰ ਰਿਹਾ ਸੀਗਾ। ਸੋ ਸਾਡੇ ਵੱਲੋਂ ਫਿਰ ਇਸ ਜਿਹੜਾ ਅਸੀਂ ਇਹਨੂੰ ਟੈਕਨੀਕਲੀ ਜਿਹੜਾ ਸਾਰਾ ਆਪਦੇ ਹਿਸਾਬ ਨਾਲ ਜਿਹੜੇ ਨੂੰ ਅਸੀਂ ਜਦੋਂ ਵੇਖਿਆ ਤੇ ਇਹਨੂੰ ਫਿਰ ਜਿਹੜਾ ਵਿਜੇ ਸੀਗਾ, ਵਿਜੇ ਕੁਮਾਰ, ਇਹਨੂੰ ਕੰਟੈਕਟ ਕੀਤਾ ਇਹਨੂੰ। ਜੀ। ਫਿਰ ਇਹਨੇ ਸਾਡੇ ਨਾਲ ਗੱਲ ਕੀਤੀ, ਫਿਰ ਇਮੀਡੀਏਟਲੀ ਅਸੀਂ ਉੱਥੇ ਜਾ ਕੇ ਤੇ ਜਿਹੜਾ ਜਦੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਸੋ ਗ੍ਰਿਫਤਾਰ ਕਰਕੇ ਹੁਣ ਜਿਹੜੀ ਸਾਡੇ ਇਹਦੇ ਕੋਲ ਪੁੱਛਗਿੱਛ ਜਿਹੜੀ ਕੀਤੀ ਜਾ ਰਹੀ ਹੈ, ਇਹਦੇ ਨਾਲ ਹੀ ਵੇਖੋ ਸਾਡੇ ਵੱਲੋਂ ਇੱਕ ਇਹ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਕੋਈ ਵੀ ਜਿਹੜਾ ਕੋਈ ਗੈਂਗਸਟਰ ਹੈ, ਕੋਈ ਐਕਸਟੋਰਸ਼ਨਿਸਟ ਹੈ, ਕੋਈ ਕੁਛ ਹੈ, ਉਹਨੂੰ ਬਿਲਕੁਲ ਜਿਹੜੀ ਅਸੀਂ ਜਿਹੜਾ ਰੂਲ ਆਫ ਲਾਅ ਹੈ, ਜਿਹੜਾ ਲੈਂਡ ਆਫ ਦਾ ਜਿਹੜਾ ਲਾਅ ਹੈ, ਹਾਂ, ਰੂਲ ਆਫ ਲਾਅ ਜਿਹੜਾ, ਉਹਨੂੰ ਅਸੀਂ ਬਿਲਕੁਲ ਵਾਇਓਲੇਟ ਨਹੀਂ ਕਰਨ ਦੇਵਾਂਗੇ। ਅਸੀਂ ਐਵੇਂ ਇਨੋਸੈਂਟ ਬੰਦਿਆਂ ਨੂੰ ਥ੍ਰੈਟਨਿੰਗ ਕਾਲਾਂ ਕਰ ਕਰ, ਡਰਾ ਡਰਾ ਕੇ ਜਿਹੜਾ ਇਹ ਕੰਮ ਕਰਦੇ ਆ, ਇਹ ਬਿਲਕੁਲ ਸਾਡੇ ਵੱਲੋਂ ਸਖਤੀ ਕੀਤੀ ਜਾਊਗੀ। ਸੋ ਅਸੀਂ ਇਹੀ ਕਹਿਣਾ ਚਾਹੁੰਦੇ ਵੀ ਜਦੋਂ ਵੀ ਕੋਈ ਕਿਸੇ ਦੇ ਕੋਈ ਧਿਆਨ 'ਚ ਗੱਲ ਆਵੇ, ਉਹ ਸਾਨੂੰ ਇਮੀਡੀਏਟਲੀ ਜ਼ਰੂਰ ਸਾਨੂੰ ਸਾਡੇ ਨੋਟਿਸ ਦੇ ਵਿੱਚ ਲਿਆਵੇ। ਸੋ ਸਾਡੇ ਵੱਲੋਂ ਇਹ ਇਹਨਾਂ ਨੂੰ ਬਿਲਕੁਲ ਸਖਤ ਵਾਰਨਿੰਗ ਹੈ ਵੀ ਬਿਲਕੁਲ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਨੂੰ ਜਿਹੜਾ ਆਪਾਂ ਜਿਹੜਾ ਉਹ ਸਖਤੀ ਦੇ ਨਾਲ ਜਿਹੜਾ ਨਜਿੱਠਾਂਗੇ।
ਇਹ ਕਿਸੇ ਗੈਂਗ ਨਾਲ ਸੰਬੰਧਿਤ ਹੈ?
ਵੇਖੋ, ਇਹ ਜਿਹੜਾ ਕਾਲਾਂ ਕਰਦਾ ਸੀਗਾ, ਇਹਦੇ ਵਿੱਚ ਇਹ ਕਦੇ ਬਿਸ਼ਨੋਈ ਗੈਂਗ ਦਾ ਨਾਂ ਲੈਂਦਾ ਸੀ, ਕਦੇ ਉਹ ਵਿਸ਼ਾਲ ਪਚਾਰ ਦਾ ਨਾਂ ਲੈਂਦਾ ਸੀ, ਕਦੇ ਇਦਾਂ ਕਰਕੇ ਵੱਖਰੇ ਵੱਖਰੇ ਨਾਂ ਲੈ ਕੇ ਜਿਹੜਾ ਇਹ ਕਰਦਾ ਸੀਗਾ ਜੀ।
ਸਾਹਮਣੇ ਆਇਆ ਸਰ ਬਿਸ਼ਨੋਈ ਗੈਂਗ ਜਾਂ ਕਿਸੇ ਹੋਰ?
ਨਹੀਂ, ਵੇਖੋ, ਹੁਣ ਜਿਹੜੀ ਸਾਡੇ ਵੱਲੋਂ ਨਾ ਪੁੱਛਗਿੱਛ ਜਿਹੜੀ ਇਹਦੀ ਕੀਤੀ ਜਾ ਰਹੀ ਹੈ, ਕਰਾਂਗੇ ਇਹਦੀ, ਕਿਉਂ ਇਹਦੇ ਤੇ ਇੰਜਰੀ ਹੋ ਗਈ ਸੀ ਇਹਦੇ ਜਦੋਂ ਇਹਨੂੰ ਫੜਿਆ ਸੀਗਾ, ਤੇ ਉਹ ਅਸੀਂ ਇਹ ਹਸਪੀਟਲ ਹੈ, ਉਹਦੇ ਬਾਅਦ ਅਸੀਂ ਇਹਨੂੰ ਰਿਮਾਂਡ ਤੇ ਲੈ ਕੇ ਤੇ ਜਿਹੜਾ ਇਹਦਾ ਪੁੱਛਗਿੱਛ ਕਰਾਂਗੇ, ਇਹਦਾ ਹੋਰ ਵੀ ਇਹਦਾ ਜਿਹੜੀ ਨੈਟਵਰਕਿੰਗ ਸਾਰੀ ਅਸੀਂ ਜਿਹੜੀ ਉਹਨੂੰ ਬਸਟ ਕਰਾਂਗੇ।
ਇਹਦੇ ਵਿੱਚ ਕਿੰਨੇ ਕਿੰਨੇ ਲੋਕਾਂ ਦੇ ਦਰਜ ਹੋਏ ਆ?
ਵੇਖੋ, ਹਾਲ ਦੀ ਘੜੀ ਤੇ ਇਹ ਇਕੱਲੇ ਤੇ ਮੁਕੱਦਮਾ ਦਰਜ ਹੈ। ਇੱਕ ਮੁਕੱਦਮਾ ਅਬੋਹਰ ਹੈ, ਦੂਜਾ ਇਹਦੇ ਖਿਲਾਫ ਜਿਹੜਾ ਸਿਟੀ ਫਾਜ਼ਿਲਕਾ ਵੀ ਜਿਹੜਾ ਮੁਕੱਦਮਾ ਦਰਜ ਹੈ।
ਸਰ, ਕੀ ਲੱਗਦਾ ਕਿ ਇਹਦੇ ਪਿੱਛੇ ਕਿੰਨਾ ਕੁ ਵੱਡਾ ਗਰੋਹ ਕੰਮ ਕਰ ਰਿਹਾ ਹੈ ਜੀ ਇਹ?
ਵੇਖੋ, ਅਜੇ ਤੱਕ ਤੇ ਸਾਡੇ ਕੋਲ ਇੰਸਟੈਂਟਲੀ ਜਿਹੜੀ ਕੋਈ ਹਾਲ ਦੀ ਘੜੀ ਤੱਕ ਕੋਈ ਜਿਹੜੀ ਅਸੀਂ ਇਹਨੂੰ ਜਿੰਨੀ ਕੁ ਪੁੱਛਗਿੱਛ ਕੀਤੀ ਹੈ ਤੇ ਉਹਦੇ ਚ ਅਜੇ ਤੱਕ ਕੋਈ ਹੋਰ ਬੰਦਿਆਂ ਪਾਸੇ ਜਿਹੜੀ ਚੱਲੀ ਨਹੀਂ ਗੱਲ। ਇਹਦੀ ਅਸੀਂ ਜਿਹੜਾ ਮੋਬਾਈਲ ਵਗੈਰਾ ਉਹ ਅਸੀਂ ਫੋਰੈਂਸਿਕ ਕਰਕੇ ਇਹਦਾ ਵੇਖਾਂਗੇ ਵੀ ਹੋਰ ਕਿੱਥੇ ਕਿੱਥੇ ਆ। ਫਿਰ ਜਦੋਂ ਅਸੀਂ ਇਹਨੂੰ ਰਿਮਾਂਡ ਤੇ ਲਵਾਂਗੇ, ਰਿਮਾਂਡ ਤੇ ਲੈ ਕੇ ਇਹਦੀ ਆਪਾਂ ਪੁੱਛਗਿੱਛ ਕਰਾਂਗੇ, ਫਿਰ ਸਾਰਾ ਜਿਹੜਾ ਅਨਅਰਥ ਹੋ ਜਾਏਗਾ, ਫਿਰ ਤੁਹਾਨੂੰ ਅਸੀਂ ਸਾਰਾ ਅਪਡੇਟ ਦੇ ਦਾਂਗੇ।
ਸਰ, ਇਹ ਹੈ ਕੌਣ ਤੇ ਕੀ ਇਹਦੀ ਰੈਕੀ ਕੀਤੀ ਗਈ ਸੀ ਕਿ ਜਿਨ੍ਹਾਂ ਨੂੰ ਕਾਲ ਕੀਤੀ ਸੀਗੀ ਪਹਿਲਾਂ?
ਵੇਖੋ, ਇਹ ਬੰਦਾ ਲੋਕਲ ਹੈ, ਲੋਕਲ ਜਾਣਦਾ ਸੀਗਾ ਸਾਰਿਆਂ ਨੂੰ। ਇੱਥੇ ਵੀ ਜਿਹੜਾ ਉੱਥੇ ਲੋਕਲ ਕੋਈ ਜੂਸ ਵਾਲਾ ਸੀ, ਕੋਈ ਜੁੱਤੀਆਂ ਵੇਚਣ ਵਾਲਾ ਸੀ, ਜਿਹੜੀਆਂ ਚੰਗੀਆਂ ਦੁਕਾਨਾਂ ਸੀ ਉਹਨਾਂ ਦੀਆਂ। ਜਿਹੜਾ ਇੱਥੇ ਫਾਸਟ ਫੂਡ ਵਾਲਾ ਸੀਗਾ, ਇਹਦੇ ਕੋਲ ਆ ਕੇ ਇੱਕ ਵਾਰੀ ਕਿਤੇ ਫਾਸਟ ਫੂਡ ਕੋਈ ਖਾ ਪੀ ਕੇ ਗਿਆ ਸੀ, ਕਾਰਡ ਸੀਗਾ ਇਹਦੇ ਕੋਲ, ਕਾਰਡ ਦੇ ਉੱਤੋਂ ਹੀ ਇਹਨੂੰ ਵੇਖ ਕੇ ਮੋਬਾਈਲ ਤੇ ਕਾਲ ਕਰਤੀ ਸੀ।
ਤੇ ਬੰਦਾ ਵੈਸੇ ਹੈ ਕੌਣ ਸਰ, ਇਹਦਾ ਬੈਕਗ੍ਰਾਉਂਡ ਕੀ ਹੈ?
ਬੈਕਗ੍ਰਾਉਂਡ ਇਹਦਾ ਹੁਣ ਕਰ ਰਹੇ ਹਾਂ ਤਸਦੀਕ ਸਾਰਾ ਇਹਦਾ।
ਪਰਚੇ ਦਰਜ ਹੈ ਸਰ ਇਹਦੇ?
ਵੇਖੋ, ਪਹਿਲਾਂ ਇਹ ਤੇ ਹਾਲ ਦੀ ਘੜੀ ਕੋਈ ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ 'ਚ ਕੋਈ ਆਇਆ ਨਹੀਂ ਅਜੇ ਤੱਕ, ਲੱਗੇ ਆ ਇਹਦੇ ਪਰ।
ਇਹਦਾ ਸਰ ਅਕਾਊਂਟ ਚੈੱਕ ਕੀਤਾ, ਇਹਦੇ ਅਕਾਊਂਟ ਵਿੱਚ ਬੈਲੈਂਸ ਕਿੰਨਾ ਕੁ?
ਉਹ ਸਾਰਾ ਆਪਾਂ ਹੁਣ ਕਰਾਂਗੇ ਨਾ।
ਸਰ, ਕਦੋਂ ਤੋਂ ਲੱਗਾ ਹੋਇਆ ਸੀਗਾ ਜੀ, ਜੇਕਰ ਗੱਲ ਕਰੀਏ ਜੇ ਸੈਟ ਵਗੈਰਾ ਕਰ ਰਿਹਾ ਸੀ?
ਵੇਖੋ, ਇਹ ਕੋਈ 5-6 ਦਿਨ ਤੋਂ ਜਿਹੜੀਆਂ ਕਾਲ ਕਰ ਰਿਹਾ ਸੀਗਾ। ਹਾਂ, 5-6 ਦਿਨ ਤੋਂ ਕਾਲਾਂ ਕਰ ਰਿਹਾ ਸੀਗਾ ਸਾਨੂੰ ਇਹਨਾਂ ਨੂੰ।
ਪੁਲਿਸ ਦੇ ਕਾਬੂ ਕਿਵੇਂ ਆਇਆ ਸਰ?
ਪੁਲਿਸ ਤੇ ਕਾਬੂ ਯਾਰ, ਇਹਦੇ ਵਿੱਚ ਸਾਡੇ ਜਿਹੜੀਆਂ ਸਾਡੀ ਸਰਵੇਲੈਂਸ ਟੀਮਾਂ ਜਿਹੜੀਆਂ, ਉਹ ਜਦੋਂ ਜਦੋਂ ਕੋਈ ਇਹੋ ਜਿਹੀ ਹਰਕਤ ਹੁੰਦੀ ਹੈ, ਫਿਰ ਅਸੀਂ ਇਮੀਡੀਏਟਲੀ ਜਿਹੜਾ ਆਪਣੀਆਂ ਜਿਹੜੇ ਬੰਦਿਆਂ ਨੂੰ ਅਲਰਟ ਕਰ ਦਿੰਦੇ ਆ। ਜੋ ਵੀ ਸਾਡਾ ਜਿਸ ਤਰ੍ਹਾਂ ਸਾਡਾ ਪ੍ਰੋਸੀਜਰ ਬਣਿਆ, ਉਹਦੇ ਅਕੋਰਡਿੰਗਲੀ ਅਸੀਂ ਉਹਨੂੰ ਇਨ ਪਲੇਸ ਕਰ ਦਿੰਦੇ ਆ।
ਕਿਹੜੀ ਥਾਂ ਤੋਂ ਗ੍ਰਿਫਤਾਰੀ ਕੀਤੀ ਗਈ?
ਇਹਨੂੰ ਅਸੀਂ ਕਪਾਹ ਮੰਡੀ ਹੈ ਉੱਥੇ ਨਾ ਕੋਈ ਕਪਾਹ ਮੰਡੀ ਅਬੋਹਰ, ਉੱਥੋਂ ਇਹਨੂੰ ਗ੍ਰਿਫਤਾਰ ਕੀਤਾ।
ਇਹ ਸਰ ਫੈਮਿਲੀ ਬੈਕਗ੍ਰਾਉਂਡ ਦੇਖੀ, ਫੈਮਿਲੀ ਬੈਕਗ੍ਰਾਉਂਡ ਕਿੱਦਾਂ ਦੀ ਹੈ?
ਵੇਖੋ, ਇਹਨੂੰ ਨਾ ਇੰਸਟੈਂਟਲੀ ਇਹਦੇ ਉੱਥੇ ਇੰਜਰੀ ਹੋ ਗਈ ਸੀਗੀ, ਜਦੋਂ ਇਹਨੂੰ ਕੰਧ ਤੋਂ ਛਾਲ ਮਾਰੀ, ਇਹਨੂੰ ਉੱਥੇ ਇੰਜਰੀ ਹੋ ਗਈ। ਹੁਣ ਅਸੀਂ ਉਹ ਪ੍ਰੋਪਰ ਹੋ ਨਹੀਂ ਸਕਿਆ ਇਹਦਾ ਨਾ ਪੁੱਛ ਗਿੱਛ ਅਜੇ ਤੱਕ।